ਸ਼ਹਿਰ ਨੂੰ ਕਿਸ ਤਰੀਕੇ ਨਾਲ ਆਪਾਂ ਖੁੱਲ੍ਹਾ ਬਣਾਈਏ, ਉਸ ਮੁੱਦੇ ਨੂੰ ਲੈ ਕੇ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਤੇ ਕਿਹੜੇ ਜਿਹੜੇ ਏਰੀਏ ਨੇ ਰੈਜ਼ੀਡੈਂਸ਼ੀਅਲ ਰੱਖੇ ਜਾਣ, ਕਿਹੜੇ ਏਰੀਏ ਜਿਹੜੇ ਨੇ ਕਮਰਸ਼ੀਅਲ ਰੱਖੇ ਜਾਣ, ਕਿਉਂਕਿ ਸ਼ਹਿਰ ਦੇ ਵਿੱਚ ਕੁਝ ਜਿਹੜੀਆਂ ਅਜਿਹੀਆਂ ਕਲੋਨੀਆਂ ਵੀ ਨੇ ਜਿਹੜੀਆਂ ਨਜਾਇਜ਼ ਕੱਟੀਆਂ ਹੋਈਆਂ ਨੇ, ਜਿਨ੍ਹਾਂ ਕਰਕੇ ਕਾਫੀ ਜਿਹੜੀਆਂ ਪ੍ਰੋਬਲਮਾਂ ਨੇ ਅੱਜ ਉਹ ਦੇਖਣ ਨੂੰ ਵੀ ਮਿਲਦੀਆਂ ਨਜ਼ਰ ਆਈਆਂ ਨੇ। ਤੇ ਡਿਜੀਟਲ ਮੈਪ ਦੇ ਏਰੀਏ ਦੇਖਿਆ ਜਾ ਰਿਹਾ ਸੀ ਕਿ ਸਮਾਣਾ ਦੇ ਬੱਸ ਸਟੈਂਡ ਨੂੰ ਕਿਸ ਤਰਫ ਜਿਹੜਾ ਸ਼ਿਫਟ ਕੀਤਾ ਜਾਵੇ ਤੇ ਜਿਹੜਾ ਸਮਾਣਾ ਦਾ ਸਿਵਲ ਹਸਪੀਟਲ ਹੈ, ਕਿਉਂਕਿ ਉਹ ਰੋਡ ਵੀ ਜਿਹੜਾ ਕਾਫੀ ਤੰਗ ਦੱਸਿਆ ਗਿਆ ਲੋਕਾਂ ਵੱਲੋਂ, ਇਸ ਰੋਡ ਨੂੰ ਕਿਸ ਤਰੀਕੇ ਨਾਲ ਚੌੜਾ ਕੀਤਾ ਜਾਵੇ ਜਾਂ ਇਸ ਦਾ ਬਾਈਪਾਸ ਕਿਹੜੇ ਪਾਸੋਂ ਲਿਆਂਦਾ ਜਾਵੇ ਤਾਂ ਕਿ ਸ਼ਹਿਰ ਦੇ ਵਿੱਚ ਜਿਹੜੀ ਟਰੈਫਿਕ ਹੈ ਨਾ ਹੋਵੇ ਤੇ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਨਿਜਾਤ ਵੀ ਮਿਲ ਸਕੇ। ਇਸ ਮੁੱਦੇ ਨੂੰ ਲੈ ਕੇ ਅੱਜ ਮੀਟਿੰਗ ਹੋਈ ਹੈ, ਜਿਸ ਵਿੱਚ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ, ਸਮਾਣਾ ਮਾਰਕੀਟ ਕਮੇਟੀ ਦੇ ਚੇਅਰਮੈਨ ਜਿਹੜੇ ਬਲਕਾਰ ਸਿੰਘ ਗੱਜੂ ਮਾਜਰਾ ਤੇ ਸਮਾਣਾ ਦੇ ਐਸਡੀਐਮ ਰੀਚਾ ਗੋਇਲ ਦੀ ਅਗਵਾਈ ਦੇ ਵਿੱਚ ਇਹ ਜਿਹੜੀ ਸਾਰੀ ਮੀਟਿੰਗ ਅੱਜ ਸੱਦੀ ਗਈ ਸੀ, ਜਿਸ ਵਿੱਚ ਆਮ ਪਬਲਿਕ ਦੀ ਰਾਏ ਲਈ ਗਈ ਹੈ ਕਿ ਕਿਸ ਤਰਫ ਜਿਹੜੀ ਇੰਡਸਟਰੀ ਲੱਗ ਸਕੇ ਤਾਂ ਕਿ ਸ਼ਹਿਰ ਦੇ ਲੋਕ ਜਿਹੜੇ ਨੇ ਟਰੈਫਿਕ ਤੋਂ ਦੂਰ ਰਹਿਣ ਤੇ ਸ਼ਹਿਰ ਦੇ ਲੋਕਾਂ ਨੂੰ ਜਿਹੜਾ ਇਹ ਸਮਾਣਾ ਵੱਧ ਫੁੱਲ ਸਕੇ, ਜਿਸ ਕਰਕੇ ਇਹ ਸਾਰੀ ਅੱਜ ਮੀਟਿੰਗ ਲਿੱਤੀ ਗਈ ਹੈ ਤੇ ਅਧਿਕਾਰੀਆਂ ਦੇ ਨਾਲ ਸਾਰੀ ਜਿਹੜੀ ਹੈ ਖੂਬ ਚਰਚਾ ਕੀਤੀ ਗਈ ਹੈ। ਦਸ ਪੰਦਰਾਂ ਦਿਨ ਦੇ ਵਿੱਚ ਜਿਹੜਾ ਇਹ ਸਾਰਾ ਪ੍ਰੋਸੈਸਿੰਗ ਜਿਹੜੀ ਪਾਸ ਕਰਨ ਤੋਂ ਬਾਅਦ ਦੇਖਿਆ ਜਾਵੇਗਾ ਕਿ ਸਮਾਣਾ ਦਾ ਬੱਸ ਸਟੈਂਡ ਕਿਸ ਤਰਫ ਜਿਹੜਾ ਸ਼ਿਫਟ ਕੀਤਾ ਜਾਂਦਾ ਹੈ ਤੇ ਇਹ ਸਾਰੀ ਅੱਜ ਇਸ ਮੁੱਦਿਆਂ ਨੂੰ ਲੈ ਕੇ ਹੀ ਸ਼ਹਿਰ ਦੀ ਡਿਵੈਲਪਮੈਂਟ ਨੂੰ ਮੀਟਿੰਗ ਹੋਈ ਹੈ।
ਟਾਊਨ ਪਲਾਨਿੰਗ ਦਾ ਜਿਹੜਾ ਕੰਮ ਹੈ ਅ, ਸਮਾਣੇ ਸ਼ਹਿਰ ਨੂੰ ਜਿਹੜਾ ਦੇਖ ਕੇ ਕੀਤਾ ਜਾ ਰਿਹਾ, ਕਿਉਂਕਿ ਆਉਣ ਵਾਲੇ ਪੰਜਾਹ ਸਾਲਾਂ ਵਾਸਤੇ ਆਖਰ ਅਸੀਂ ਕੋਈ ਪਲਾਨਿੰਗ ਬਣਾਉਣੀ ਹੈ ਤਾਂ ਉਹਦਾ ਪਹਿਲਾਂ ਸਾਰਾ ਹੈਗਾ ਨਕਸ਼ਾ ਬਣਾਉਣਾ ਪੈਂਦਾ। ਸੋ ਉਹਦੇ ਸੰਬੰਧ 'ਚ ਅੱਜ ਸਾਡਾ ਇੱਥੇ ਮੀਟਿੰਗ ਹੋਈ ਹੈ। ਉਹਦੇ ਵਿੱਚ ਇੰਡਸਟਰੀਅਲ ਏਰੀਆ ਕਿਹੜਾ ਹੋਣਾ ਚਾਹੀਦਾ, ਰੈਜ਼ੀਡੈਂਸ਼ੀਅਲ ਕਿਹੜਾ ਹੋਣਾ ਚਾਹੀਦਾ ਔਰ ਕੀ ਕੀ ਅ, ਜਿਹੜੀ ਹੋਰ ਹੈ ਅ, ਜਾਂ ਹਸਪੀਟਲ ਦਾ ਰਸਤਾ ਜਾਂ ਹੋਰ ਰਸਤੇ ਨੇ ਜਿਹੜੇ ਖੁੱਲ੍ਹੇ ਹੋਣੇ ਚਾਹੀਦੇ, ਕਿਉਂਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਵਹੀਕਲ ਦਾ ਵਧਣਾ ਹੈ ਔਰ ਜਿਹੜੀ ਪਾਪੂਲੇਸ਼ਨ ਹੈ ਉਹਦਾ ਵੀ ਵਧਣਾ। ਸੋ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਵੀ ਮਾਸਟਰ ਪਲਾਨ ਬਣੇ, ਉਹ ਆਉਣ ਵਾਲੇ ਸੌ ਸਾਲ ਤੱਕ ਕਿਸੇ ਨੂੰ ਕੋਈ ਸਮੱਸਿਆ ਨਾ ਆਵੇ। ਸੋ ਉਸ ਦੇ ਸੰਬੰਧ 'ਚ ਅੱਜ ਜਿਹੜੀ ਮੀਟਿੰਗ ਹੈ ਜਿਹੜੀ ਦਾ ਵੀ ਆ, ਹਸਪੀਟਲ ਦਾ ਵੀ ਹੈ, ਬੱਸ ਸਟੈਂਡ ਦਾ ਵੀ ਹੈ, ਅ, ਜਿਹੜੇ ਸਾਰੀ ਇਹ 'ਚ ਪ੍ਰੋਜੈਕਟ ਨੇ ਜਿਹੜੇ ਉਹਨਾਂ ਤੇ ਡਿਸਕਸ ਹੈ ਜਿਹੜੀ ਕੀਤੀ ਜਾ ਰਹੀ ਹੈ।
ਕੋਈ ਬਾਈਸ
ਜੀ, ਜਿਹੜਾ ਸਮਾਣਾ ਸ਼ਹਿਰ ਦਾ ਮਾਸਟਰ ਪਲਾਨ ਰੀਡਰਾਫਟਿੰਗ ਚੱਲ ਰਹੀ ਹੈ, ਉਹਦੇ ਰਿਗਾਰਡਿੰਗ ਮਾਨਯੋਗ ਐਮਐਲਏ ਸਾਹਿਬ ਦੇ ਨਾਲ ਸਾਡੀ ਜਿਹੜੀ ਸੀਗੀ ਮੀਟਿੰਗ ਸੀ, along with D T P Patiala ma'am Seema Kaushal ਆਏ ਹੋਏ ਨੇ ਤੇ ਉਹ ਵੱਖ-ਵੱਖ ਸਾਡੇ ਸਾਰੇ ਡਿਪਾਰਟਮੈਂਟਸ ਆਏ ਨੇ, ਈਓ ਸਮਾਣਾ ਨੇ ਤੇ ਸਾਰੇ ਸ਼ਹਿਰ ਦੇ ਨੁਮਾਇੰਦੇ ਨੇ, ਮਾਰਕੀਟ ਕਮੇਟੀ ਚੇਅਰਮੈਨ ਗੱਜੂ ਮਾਜਰਾ ਜੀ ਤੇ ਹੋਰ ਸਾਰੇ ਬੈਠੇ ਨੇ। ਤੇ ਅਸੀਂ ਸਾਰੇ ਡਿਸਕਸ ਕੀਤਾ ਕਿ ਕਿਵੇਂ ਜਿਵੇਂ ਮੰਡੀ ਦੀ ਸਮੱਸਿਆ ਤਾਂ ਮੰਡੀ ਨੂੰ ਐਕਸਪੈਂਡ ਕਰਨਾ, ਉਹਦੇ ਲਈ ਲੈਂਡ ਦਾ ਕਿਵੇਂ ਅਸੀਂ ਸਵੈਪਿੰਗ ਕਰਨੀ ਹੈ ਜਾਂ ਵਕਫ ਬੋਰਡ ਨਾਲ ਅਸੀਂ ਟੇਕ ਅਪ ਕਰਾਂਗੇ ਮੈਟਰ ਕਿ ਸਾਡੀ ਲੈਂਡ ਸਵੈਪ ਹੋ ਜਾਵੇ। ਸੈਕੰਡਲੀ ਰਿੰਗ ਰੋਡ ਹੈ, ਬੱਸ ਸਟੈਂਡ ਜਿਹੜੀ ਹੈਗੀ ਆਪਣੀ ਸ਼ਹਿਰ ਦੀ ਪੁਰਾਣੀ ਸਮੱਸਿਆ ਕਿ ਬੱਸਿਸ ਬੜਾ ਕੰਜੈਸਟਿਡ ਹੋ ਰਿਹਾ ਵੀ ਬੱਸ ਸਟੈਂਡ ਕਿੱਥੇ ਹੋਣਾ ਚਾਹੀਦਾ ਹੈ, ਕਿਹੜੀਆਂ ਸੜਕਾਂ ਚੌੜੀਆਂ ਹੋਣੀਆਂ ਨੇ, ਕਿਹੜੀ ਆਪਣੀ ਅਪਰੂਵਡ ਅਨਅਪਰੂਵਡ ਕਾਲੋਨੀ ਦੀਆਂ ਸਾਰੀਆਂ ਮਾਸਟਰ ਪਲਾਨ 'ਚ ਸ਼ੋਅ ਕਰਨੀਆਂ ਬਣਦੀਆਂ ਨੇ। ਫਿਰ ਸਾਡੇ ਡਬਲਯੂ ਟੀ ਪੀ ਐਸ ਟੀ ਪੀ ਇੱਕ ਪੁਰਾਣੀ ਸਮੱਸਿਆ ਜਿਹੜੀ ਨੂੰ ਕੋਈ ਹੁਣ ਉਹਨੂੰ ਹੱਲ ਕਰਨ ਦੀ ਜ਼ਰੂਰਤ ਹੈ ਵੀ ਕਿੱਥੇ ਆਪਾਂ ਲੈਂਡ ਲਈਏ ਤੇ ਆਪਣਾ ਐਸਟੀਪੀ ਐਕਸਪੈਂਡ ਹੋਵੇ ਤੇ ਡਬਲਯੂਟੀਪੀ ਐਸਟੈਬਲਿਸ਼ ਕਰਨ ਦੀ ਲੋੜ ਹੈ। ਤੇ ਇਸੇ ਤਰ੍ਹਾਂ ਹੀ ਜਿਹੜੇ ਵੱਖ-ਵੱਖ ਜਿਹੜੇ ਡਿਵੈਲਪਮੈਂਟ ਵਰਕ ਸ਼ਹਿਰ ਦੇ ਹੈਗੇ ਨੇ, ਜੇ ਹੁਣ ਤੋਂ ਮਾਸਟਰ ਪਲਾਨ 'ਚ ਈਅਰ ਮਾਰਕ ਹੋਣਗੇ ਤਾਂ ਹੀ ਆਉਣ ਵਾਲੇ ਟਾਈਮ 'ਚ ਸਾਰੀ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾ ਸਕਦੀ ਹੈ। ਤੇ ਹੁਣ- ਹਾਂਜੀ ਹਾਂ, ਇਹ ਸਾਰਾ ਹੁਣ ਇਹ ਹੈ ਕਿ ਇੱਕ ਵਾਰੀ ਦਾ ਜਿਹੜਾ ਹੈਗਾ ਕਿਤੇ ਕਿਤੇ ਕੁਝ ਰੈਜ਼ੋਲਿਊਸ਼ਨ ਜਾਂ ਰਿਟਨ ਪੇਪਰ ਵਰਕ ਹੈਗਾ ਤੇ ਅਦਰਵਾਈਜ਼ ਸਾਰਾ ਸਾਡਾ ਪਲੈਨਿੰਗ ਦਾ ਪਾਰਟ ਹੈ ਕਿ ਅਸੀਂ ਜਿਹੜਾ ਆਮ ਤੌਰ ਤੇ ਸਾਰਿਆਂ ਦੀ ਫੀਡਬੈਕ ਲੈ ਕੇ ਅੱਗੇ ਨਕਸ਼ੇ 'ਚ ਹੀ ਆਪਾਂ ਡਿਪਿਕਟ ਕਰਨਾ ਹੁੰਦਾ, ਤਾਂ that is planning department has to has to play the role, ਤਾਂ ਉਹ ਸਾਰਾ ਅੱਗੇ ਮਾਸਟਰ ਪਲਾਨ ਆ।
ਜਲਦੀ ਇੰਪਲੀਮੈਂਟ ਦੀ ਕੋਸ਼ਿਸ਼ ਹੈ, ਜਲਦੀ ਤੋਂ ਜਲਦੀ। ठीक ठीक है।
हाँ, समाना का मास्टर प्लान बना रहे हैं। इसकी पहली थिंक टैंक मीटिंग अगस्त में हुई थी ना, जुलाई में हुई थी और उसके बाद आज हम आज सिटिंग कर रहे हैं कि जो उस दिन मीटिंग में डिस्कस हुआ था, तो जो सजेशंस उस दिन दिए थे, तो उसको हम ऑन टेबल ग्राउंड पे ला सकें।
क्या क्या चीज़ ले रहे हैं आप इसमें?
बेसिकली बस स्टैंड का इशू है कि बस स्टैंड बहुत कंजेस्टेड है, तो उसको हमने बाहर निकालना है। ट्रक यूनियन और बस स्टैंड का एक्सचेंज का अभी ऑफर, मतलब कह रहे हैं कि डिस्कशन हुआ है कि शायद मोस्ट प्रॉब्ली ये वर्कआउट हो जाए। दूसरा, वक्फ बोर्ड की एक लैंड है जो मंडी बोर्ड के बिल्कुल साथ लगती है कि अगर वक्फ बोर्ड से उनकी लैंड एक्सचेंज हो जाए तो मंडी बोर्ड का एरिया एक्सपेंड हो जाएगा।
मंडी को मिल जाएगा एक्स्ट्रा।
तो इस टाइप के तीन चार इश्यूज अभी आज डिस्कस हुए हैं, तो वो हम अपने मास्टर प्लान में इनकॉर्पोरेट करेंगे। उसके लिए जो भी मता डालना है, वो एस डी एम मैम को हमने रिक्वेस्ट की है कि आप मता डलवा के हमें दे दें, सो that हम उसको मास्टर प्लान में इनकॉर्पोरेट कर सकें।
ठीक।
ਮਾਸਟਰ ਪਲਾਨ ਆਇਆ ਹੈਗਾ ਜੀ। ਇਹਦਾ ਜਿਹੜਾ ਸਭ ਤੋਂ ਵੱਡਾ ਤਾਂ ਸਿਹਰਾ ਜਿਹੜਾ ਸਾਡੇ ਐਮਐਲਏ ਸਾਹਿਬ ਨੂੰ ਜਾਂਦਾ, ਚੇਤਨ ਸਿੰਘ ਜੌੜਾ ਮਾਜਰਾ ਜੀ ਨੂੰ, ਜਿਹੜੇ ਦੋ ਸਾਲ ਤੋਂ, ਡੇਢ ਸਾਲ ਤੋਂ ਮਿਹਨਤ ਕਰ ਰਹੇ ਤੇ ਵੀ ਜਿਹੜਾ ਪਲਾਨ ਹੈ, ਕੋਈ ਸਮਾਣੇ ਦਾ ਪਲੈਨਿੰਗ ਬਣਾਈ ਜਾਵੇ ਵੀ ਚੰਗਾ। ਜਿਹੜਾ ਪਿਛਲੀ ਵਾਰੀ ਇੱਕ ਲੋਕਾਂ ਨੇ ਆਪਣੇ ਆਪ ਆਪੋ ਧਾਪ 'ਚ ਕੱਟਿਆ, ਉਹਦਾ ਖਮਿਆਜਾ ਜਿਹੜਾ ਉਹ ਸਮਾਣੇ ਨੂੰ ਭੁਗਤਣਾ ਪੈ ਰਿਹਾ ਤੇ ਉਹ ਪਲਾਨ ਹੈ ਜਿਹੜਾ ਉਹ ਉਹਨੂੰ ਬੂਰ ਪਿਆ। ਅੱਜ ਮੀਟਿੰਗ ਆ ਜਿਹੜੀ ਉਹ ਚੱਲ ਰਹੀ ਆ, ਉਹਦਾ ਜਿਹੜਾ ਨਕਸ਼ਾ ਵਗੈਰਾ ਹੈਗਾ ਸਾਰਾ ਹੋਣਾ ਹੈਗਾ।
ਮੰਡੀ ਵਾਸਤੇ ਕਿੰਨੀ ਜ਼ਮੀਨ ਦੀ ਜ਼ਰੂਰਤ ਹੈ?
ਜਿਹੜੀ ਸਾਡੀ ਮੰਡੀ ਦੀ ਜ਼ਰੂਰਤ ਹੈਗੀ ਅੱਠ ਕਿੱਲੇ, ਉਹ ਅਸੀਂ ਅ, ਸਾਰਾ ਕੁਛ ਇਹਦੇ 'ਚ ਪਲਾਨ 'ਚ ਅਸੀਂ ਨੇ ਦਰਜ ਕਰਵਾਤਾ ਵੀ ਇਹ ਇੱਥੇ ਜਿਹੜੀ ਜਗ੍ਹਾ ਹੈਗੀ ਆ, ਅਸੀਂ ਇੱਥੇ ਵਕਫ ਬੋਰਡ ਦੀ ਜਗ੍ਹਾ ਪਈ ਹੈਗੀ ਹੈ, ਇਹ ਮੰਡੀ ਦੇ ਨਾਲ ਹੈਗੀ ਹੈ, ਵੀ ਇਹ ਜਗ੍ਹਾ ਜਿਹੜੀ ਉਹ ਮੰਡੀ ਨੂੰ ਮਿਲਣੀ ਚਾਹੀਦੀ ਹੈ। ਜਿਹੜੀ ਇੱਕ ਸਾਡੀ ਸਰਕਾਰੀ ਜਗ੍ਹਾ ਵੀ ਉਹਦੇ ਵੱਟੇ ਅਸੀਂ ਇਹ ਜਗ੍ਹਾ ਲੈ ਕੇ ਇਹਨੂੰ ਮੰਡੀ ਨੂੰ ਅਸੀਂ ਡਿਵੈਲਪਮੈਂਟ ਕਰਾਂਗੇ।
ਠੀਕ।
ਬੜਾ ਰੀਜ਼ਨੇਬਲ ਸੀ।